ਉਹ ਵੀਰੋ, ਅੱਜ ਹੀ ਆ ਜਾਓ ਸਾਡੇ ਨਾਲ, ਮਿਹਨਤ ਆ ਸਾਡੀ, ਕੋਈ ਨਾ ਕੋਈ ਆ ਜਾਓ, ਕਢਾ ਲਓ।
ਦਾ ਕਿੰਨਾ ਕੁ ਨੁਕਸਾਨ ਹੋ ਗਿਆ ਬੰਨ ਟੁੱਟਣ ਦੇ ਨਾਲ?
ਇਹ ਮੇਰਾ ਕੋਈ ਨਹੀਂ
कहता हूं बहुत बढ़िया चीज है, पहले प्यास से मारो और फिर पानी में डुबाओ, फिर प्यास से मारो, फिर पानी में डुबाओ। अब बारिश हो रही है, मानसून का महीना है, वहां पे भी वाटर लेवल राइज हो रहे हैं, बिल्कुल करेक्ट समय है कि और पानी डालो। और जैसे ही मानसून खत्म हुई, सारा पानी रोक दो, डाइवर्ट कर दो, ये करना चाहिए।
ਪਤਾ ਨਹੀਂ ਕਿਉਂ ਦਿਲ ਇਹ ਕਹਿੰਦਾ ਕਿ ਇਹ ਤਬਾਹੀ ਰੋਕੀ ਜਾ ਸਕਦੀ ਸੀ, ਇਹ ਪਲੈਨਿੰਗ ਕਰਨੀ ਚਾਹੀਦੀ ਸੀ। ਪਿਛਲੇ 3 ਮਹੀਨੇ ਤੋਂ ਪਤਾ ਸੀ, ਐਕਸਪੈਕਟਡ ਸੀ ਕਿ ਐਤਕੀ ਰੇਨਸ ਜ਼ਿਆਦਾ ਹੋਣੀਆਂ ਔਰ ਕਲਾਊਡ ਬਰਸਟ ਹਰ ਸਾਲ ਹੋ ਰਹੇ ਸੀ। ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਵੱਡਾ ਹੜ੍ਹ ਜਿਹੜਾ ਉਹ ਆ ਰਿਹਾ ਹੈ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਜਿਹੜੇ ਡੈਮਸ ਨੇ ਉਹ ਪੰਜਾਬ ਵਾਸਤੇ ਤਾਂ ਜਿੰਦਾ ਬੰਬ ਬਣ ਕੇ ਸਾਬਤ ਹੋ ਰਹੀ ਹੈ ਇਹ ਕਿ ਡੈਮਸ ਸਾਡੇ ਫਾਇਦੇ ਦੇ ਹੈ ਜਾਂ ਡੈਮ ਸਾਡੇ ਨੁਕਸਾਨ ਵਾਸਤੇ ਹੈ।
लैंड पूलिंग में जमीन नहीं दी ना पंजाब वालों ने। 3 लाख एकड़ के जमींदारों को खाली करने के आदेश जारी हुए हैं बारिश के बहाने।
ਨਾਰਮਲ ਸੀਗਾ ਪੰਜਾਬ 16 ਅਗਸਤ ਤੋਂ ਪਹਿਲਾਂ।
ਹਾਂਜੀ।
ਉਦੋਂ ਇੱਥੇ ਪਾਣੀ ਇਕੱਠਾ ਕੀਤਾ ਪਹਿਲਾਂ?
ਪਹਿਲਾਂ ਇਕੱਠਾ ਹੋਇਆ ਜੀ।
ਤੇ ਤੁਸੀਂ ਕਿਹੋ ਜਿਹਾ ਜਵਾਬ ਦੇ ਰਹੇ ਹੋ? ਕਹਿੰਦੇ ਹੁਣ ਪਾਣੀ ਦੇ ਰਹੇ ਆ, ਲੋਕ ਮੰਗਦੇ ਨਹੀਂ। ਇਹ ਪਾਣੀ ਦੇਣੇ ਵਾਲਾ ਹੈਗਾ ਜੀ? ਲੋਕਾਂ ਦੇ ਘਰ ਤਬਾਹ ਹੋ ਗਏ, 24 ਦੇ 25 ਲੋਕਾਂ ਦੀਆਂ ਮੌਤਾਂ ਹੋ ਗਈਆਂ।
ਉਹਨਾਂ ਸਹਿਮਤ ਅਸੀਂ।
ਨਹੀਂ, ਫਿਰ ਇਹ ਸਵਾਲ ਦਾ ਜਵਾਬ ਦੇਣਾ ਬਣਦਾ। ਤੁਸੀਂ ਕਹਿੰਦੇ ਉਦੋਂ ਲੋਕ ਮੰਗਦੇ ਸੀ, ਉਦੋਂ ਨਹੀਂ, ਇਹ ਤਾਂ ਤੁਸੀਂ ਸਾਡੇ ਨਾਲ ਮਜ਼ਾਕ ਕਰ ਰਹੇ ਹੋ ਪੰਜਾਬ ਨਾਲ।
ਜਦ ਨਹੀਂ ਪਾਣੀ ਦਿੱਤਾ, ਜਦ ਸਵਾਲ ਕੀਤਾ। ਮੇਰੀ ਗੱਲ ਸੁਣੋ, ਆਹ ਪਾਣੀ
ਫਿਰ ਤੁਸੀਂ ਅਜੇ ਮਜ਼ਾਕ ਕਰਦੇ ਹੋ ਵੀ ਉਦੋਂ ਮੰਗਦੇ ਸੀਗੇ, ਅੱਜ ਦੇਤਾ ਪਾਣੀ ਹੈ। ਕੋਈ ਕਹਿੰਦੇ ਗਵਾਂਢੀ ਦੇ ਵੀ ਜਦੋਂ ਸੱਟ ਲੱਗੇ ਤਾਂ ਮਲਮ ਲਾਈ ਹੁੰਦੀ ਆ, ਉਹ ਜ਼ਖਮ ਤੇ ਨੂਨ ਨਹੀਂ ਭੁੱਕੀਦਾ ਹੁੰਦਾ।
ਸਾਨੂੰ ਤਾਂ ਖਬਰ ਮੈਨੂੰ ਪਤਾ।
ਇਹ ਤੁਸੀਂ ਨੂਨ ਭੁੱਕਣ ਵਾਲੀ ਗੱਲ ਕਰ ਰਹੇ ਹੋ ਵੀ ਜਦੋਂ ਮੰਗਦੇ ਸੀਗੇ, ਹੁਣ ਦੇਤਾ ਪਾਣੀ, ਹੁਣ ਤੁਸੀਂ ਐਦਾਂ।
ਚਲੋ ਕੋਈ ਨਹੀਂ ਭਾਈ, ਜੇ ਗੱਲ ਹੋ ਗਈ ਸੌਰੀ।
ਮੱਲਮ ਲਾਈ ਦੀ ਹੁੰਦੀ ਆ।
ਪਤਾ ਸਾਡੇ
ਪੰਜਾਬ ਦੇ ਲੋਕਾਂ ਕੋਲ ਦੋ ਰਸਤੇ ਨੇ। ਜਾਂ ਤੇ ਜਿਹੜੇ ਹਾਲਾਤ ਬਣੇ ਨੇ ਇਹਦੀ ਆਦਤ ਪਾ ਲਈਏ, ਹਰ ਸਾਲ ਨਹੀਂ, 2 ਸਾਲੀ, 25 ਸਾਲੀ ਇਦਾਂ ਹੀ ਟਰੈਕਟਰ ਟਰਾਲੀਆਂ ਚੁੱਕ ਕੇ ਇਦਾਂ ਹੀ ਔਖੇ ਸੌਖੇ ਹੋ ਕੇ ਆਪਣਿਆਂ ਦੀ ਮਦਦ ਕਰਦੇ ਰਹੀਏ। ਇਹ ਚੀਜ਼ਾਂ ਸਾਡੇ ਤੋਂ ਬਾਹਰ ਪਈਆਂ ਨੇ। ਨੁਕਸਾਨ ਦੀ ਜਦੋਂ ਅਸੀਂ ਸੋਵਰੈਂਟੀ ਦੀ ਗੱਲ ਕਰਦੇ, ਸਾਨੂੰ ਦੁਨੀਆ ਕਹਿੰਦੀ ਵੀ ਤੁਸੀਂ ਨੁਕਸਾਨ ਕਰਾਓਗੇ। ਆਹ ਹੁਣ ਥੋੜਾ ਨੁਕਸਾਨ ਹੈ, ਇਹਦੀ ਭਰਪਾਈ ਕਿਹਨੇ ਕਰਨੀ? ਸੋ ਨੁਕਸਾਨ ਤੇ ਲਗਾਤਾਰ ਹੋ ਰਿਹਾ। ਸਿਆਣੇ ਕਹਿੰਦੇ ਹੁੰਦੇ ਵੀ ਜੇ ਪਸੀਨਾ ਵਹਾਉਣ ਹੀ ਲੱਗੇ ਤੇ ਇੱਕ ਵਾਰੀ ਦੱਬ ਕੇ ਫਿਰ ਵਹਾ ਹੀ ਲਓ, ਫਿਰ ਕੱਲ੍ਹ ਨੂੰ ਫਿਰ ਦੁਪਹਿਰੇ ਪੱਖੇ ਥੱਲੇ ਕੱਟ ਲਿਓ। ਸੋ ਉਹੀ ਹਾਲ ਸਾਡਾ ਇੱਥੇ ਹੋਣ ਡਿਆ ਵੀ ਜੇ ਸੋਵਰੈਨਿਟੀ ਲਈ ਸ਼ਾਇਦ ਅਸੀਂ ਇੰਨਾ ਨੁਕਸਾਨ ਝੱਲ ਲੈਂਦੇ ਹੁੰਦੇ ਤੇ ਬਾਅਦ ਸ਼ਾਇਦ ਅੱਜ ਇਹੋ ਜਿਹਾ ਨੁਕਸਾਨ ਨਾ ਝੱਲਣਾ ਪੈਂਦਾ।
ਪਤਾ ਨਹੀਂ ਕਿਉਂ ਦਿਲ ਇਹ ਕਹਿੰਦਾ ਕਿ ਇਹ ਤਬਾਹੀ ਰੋਕੀ ਜਾ ਸਕਦੀ ਸੀ।
ਤੇ ਲੋਕਾਂ ਨੂੰ ਵੀ ਸਗੋਂ ਹੁਣ ਇਹ ਸੋਚ ਲੈਣਾ ਚਾਹੀਦਾ ਵੀ ਜਦੋਂ ਪੰਜਾਬ ਨੂੰ ਪਾਲਣਾ ਹੀ ਅਸੀਂ ਆਪ ਆ, ਮੁਸੀਬਤ ਪਈ ਤਾਂ ਬਚਾਉਣਾ ਅਸੀਂ ਆਪ, ਖੁਸ਼ੀ ਗਮੀ ਦੇ ਵਿੱਚ ਅਸੀਂ ਇੱਕ ਦੂਜੇ ਦੇ ਨਾਲ ਖੜਨਾ, ਤਾਂ ਫਿਰ ਇੰਡੀਆ ਨੂੰ ਚੱਟਣਾ ਅਸੀਂ, ਦਿੱਲੀ ਦੀਆਂ ਸਰਕਾਰਾਂ ਨੂੰ ਅਸੀਂ ਚੱਟਣਾ। ਇਹਨੂੰ ਚੰਗਾ ਆਪਣਾ ਰਾਜ ਨਹੀਂ, ਆਪਣਾ ਰਾਜ ਕਰੋ ਤੇ ਇਹਨਾਂ ਨਾਲ ਵਧੀਆ ਬਾਜ ਲਾਂਗੇ। ਤੇ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਕਿੰਨਾ ਕੁ ਚਿਰ ਇਹਨਾਂ ਹੜ੍ਹਾਂ ਹੁੜਾਂ ਦੇ ਵਿੱਚ ਡੁੱਬਦੇ ਰਹਿਣਾ ਵਾ, ਕੋਈ ਸਿੱਧੇ ਹੋ ਕੇ ਆਪਣੇ ਰਾਜ ਵਾਲੇ ਰਾਹ ਪਈਏ।
ਤੁਸੀਂ ਸਰਟੀਫਿਕੇਟ ਲਈ ਫਿਰਦੇ ਹੋ, ਅਸੀਂ ਦੇਸ਼ ਲਈ ਜੀ ਅੰਨ ਪੈਦਾ ਕਰਦੇ ਹਾਂ। ਕਰੀ ਜਾਓ ਬਈ। ਤੁਸੀਂ ਦੇਸ਼ ਦੇ ਚੌਕੀਦਾਰ ਹੋ, ਚੌਕੀਦਾਰਾਂ ਨੂੰ ਤੁਸੀਂ ਪਿੰਡ 'ਚ ਪੰਚ ਨਹੀਂ ਬਣਾਉਂਦੇ। ਹਿੰਦੁਸਤਾਨ ਤੁਹਾਨੂੰ ਪੰਜਾਬ ਦੇ ਹੁਕਮਰਾਨ ਕਿਵੇਂ ਬਣਾਏਗਾ?
ਦੁਨੀਆ ਜੇ ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ ਤਾਂ ਹਿੰਦੁਸਤਾਨ ਦੇ ਪਿੰਜਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਦੀ ਤਰ੍ਹਾਂ ਤੜਫ ਤੜਫ ਕੇ ਮਰਨਾ ਹੈ। ਜੇ ਤੁਸੀਂ ਦੋਹਰਾ ਪੜ੍ਹਦੇ ਹੋ, ਰਾਜ ਕਰੇਗਾ ਖਾਲਸਾ, ਇਹ ਕਿਤੇ ਪੜ੍ਹਨ ਲਈ ਪੜ੍ਹਿਆ ਜਾਂਦਾ ਹੈ? ਜੇ ਸਿੱਖਾਂ ਵਿੱਚ ਰਾਜ ਦੀ ਭਾਵਨਾ ਨੂੰ ਉਜਾਗਰ ਨਾ ਕਰਨਾ ਹੁੰਦਾ, ਦੁਨੀਆ ਦੀ ਕਿਸੇ ਕੌਮ ਕੋਲੇ ਇੱਕ ਮੰਦਰ ਵੀ ਧਰਮ ਦੀ ਸ਼ਕਲ ਵਿੱਚ ਨਹੀਂ ਹੈ। ਦੁਨੀਆ ਦੀ ਕੋਈ ਕੌਮ ਦੱਸੋ, ਲੇਕਿਨ ਸਿੱਖ ਕੌਮ ਹੈ, ਜੇ ਇੱਥੇ ਆਉਂਦੀ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹਾਜ਼ਰ ਹੁੰਦੀ ਹੈ।
ਇਤਿਹਾਸ ਨੂੰ ਬਦਲਿਆ ਨਹੀਂ ਜਾ ਸਕਦਾ?
ਬਿਲਕੁਲ ਬਦਲਾਂਗੇ ਜਦੋਂ ਖਾਲਿਸਤਾਨ ਬਣੂਗਾ। ਜੋ ਸਾਡੇ ਨਾਲ ਇੰਡੀਆ ਨੇ ਕੀਤਾ ਹੈ, ਅਸੀਂ ਹਿੰਦੂਆਂ ਨਾਲ ਬਿਲਕੁਲ ਨਹੀਂ ਕਰਾਂਗੇ। ਬਦਲਾਂਗੇ ਇਤਿਹਾਸ ਨੂੰ, ਸਾਡਾ ਨਿਸ਼ਾਨਾ ਹੀ ਇਤਿਹਾਸ ਬਦਲਣਾ। ਅਸੀਂ ਉਹਨਾਂ ਨੂੰ ਦੂਜੇ ਦਰਜੇ ਦੇ ਸ਼ਹਿਰੀ ਹੋਣ ਦਾ ਅਹਿਸਾਸ ਨਹੀਂ ਕਰਾਵਾਂਗੇ, ਅਸੀਂ ਉਹਨਾਂ ਦੀ ਆਰਥਿਕਤਾ ਬਰਬਾਦ ਨਹੀਂ ਕਰਾਂਗੇ, ਅਸੀਂ ਉਹਨਾਂ ਦੇ ਯੂਥ ਨੂੰ ਨਸ਼ਿਆਂ ਤੇ ਨਹੀਂ ਲਾਵਾਂਗੇ, ਕੁਝ ਨਹੀਂ ਕਰਾਂਗੇ। ਅਸੀਂ ਮਿਸਾਲ ਕਾਇਮ ਕੀਤੀ ਹੈ ਮਿਸਲਾਂ ਵੇਲੇ, ਮਿਸਾਲ ਕਾਇਮ ਕੀਤੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ, ਬਾਬਾ ਬੰਦਾ ਸਿੰਘ ਬਹਾਦਰ ਵੇਲੇ। ਸਾਰਾ ਸਾਰਾ ਇਤਿਹਾਸ ਹੀ ਇਹ ਹੈ। ਦੁਨੀਆ 'ਚ ਸਿੱਖ ਸਿਰਫ ਇੱਕ ਕੌਮ ਹੈ ਜਿਨੇ ਪੋਲੀਟੀਕਲ ਪਾਵਰ 'ਚ ਆਉਣ ਤੋਂ ਬਾਅਦ ਨਾ ਸਟੇਟ ਸਪਾਂਸਰਡ ਜੈਨੋਸਾਈਡ ਕਰਵਾਏ ਤੇ ਨਾ ਕੋਈ ਜਬਰੀ ਧਰਮ ਪਰਿਵਰਤਨ ਕੀਤਾ।